ਵੀ ਜਿੱਥੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਆਈ ਤਾਂ ਉੱਥੇ ਅਕਾਲੀ ਦਲ ਦੀ ਗੱਲ ਚੱਲੂਗੀ।
ਬਣਦੇ ਸਾਰ ਹੀ ਖਾਸ ਆਦਮੀ ਬਣ ਗਏ, ਨੌ ਆਮ ਆਦਮੀ ਤਾਂ ਐਵੇਂ ਨੌ ਦੇ ਰਹਿ ਗਏ।
ਮਿੰਦਰ ਜੀ, ਮਿੰਦਰ ਮਿੰਦਰਪਾਲ ਸਰਪੰਚ ਸਾਹਿਬ ਚੱਕ ਲੋਟ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਐਮਪੀ ਦੇ ਕੈਂਡੀਡੇਟ ਬਿਕਰਮਜੀਤ ਸਿੰਘ ਜੀ ਖਾਲਸਾ ਜੀ, ਮੇਰੇ ਨਾਲ ਆਏ ਹੋਏ ਜ਼ਿਲ੍ਹਾ ਪ੍ਰਧਾਨ ਜਸਮੇਲ ਸਿੰਘ ਜੀ ਬੌਂਦਲੀ ਜੀ, ਮੇਰੇ ਅਤੀ ਸਤਿਕਾਰਯੋਗ ਅਮਰੀਕ ਸਿੰਘ ਜੀ ਹੇੜੀਆਂ ਸਰਕਲ ਪ੍ਰਧਾਨ ਸਾਹਿਬ, ਮੇਰੇ ਫਾਦਰ ਸਾਹਿਬ ਰਜਿੰਦਰ ਸਿੰਘ ਜੀ ਢਿੱਲੋਂ ਜੀ, ਮੇਰੇ ਚਾਚਾ ਜੀ ਭੁਪਿੰਦਰ ਸਿੰਘ ਜੀ ਢਿੱਲੋਂ, ਸਮੁੱਚੀ ਸਾਡੇ ਨਾਲ ਜਥੇਦਾਰ ਸਾਹਿਬ ਪਹਿਲਾਂ ਆਏ ਸੀ ਬਾਜਵਾ ਜੀ, ਸ਼ੇਰੀਆਂ ਸਾਹਿਬ, ਅੰਮ੍ਰਿਤ ਗੁਰੂ ਜੀ, ਮੇਰਾ ਵੀਰ ਸ਼ੈਰੀ, ਸਾਰੇ ਅਸੀਂ ਸਵੇਰ ਦੇ ਲੱਗੇ ਹੋਏ ਹਾਂ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਜਿਹੜੀਆਂ ਜਿਹੜੀਆਂ ਥਾਂ ਤੇ ਮੀਟਿੰਗਾਂ ਕਰ ਰਹੇ ਹਾਂ, ਜਾ ਰਹੇ ਹਾਂ, ਸਭ ਨੂੰ ਮਿਲ ਰਹੇ ਹਾਂ ਤੇ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਰੇ ਇੱਧਰ ਨਗਰਾਂ ਦੇ ਇਕੱਠੇ ਹੋ ਕੇ ਆਪਣੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਪੋਲਾ ਜੀ ਦੇ ਘਰੇ ਸਾਰੇ ਆਪਾਂ ਇਕੱਠੇ ਹੋਏ ਹਾਂ, ਵਿਚਾਰ ਸੁਣਨ ਲਈ ਇਕੱਠੇ ਹੋਏ ਹਾਂ। ਕੇਵਲ ਇਹ ਨਾ ਸੋਚੋ ਵੀ ਇਹ ਇਲੈਕਸ਼ਨ ਦੀ ਆਮ ਰੈਲੀ ਆ, ਆਮ ਗੱਲ ਆ ਵੀ ਆਪਾਂ ਇਲੈਕਸ਼ਨ ਦੀ ਗੱਲ ਕਰਨੀ ਕਰਕੇ ਚਲੇ ਜਾਣਾ, ਚਲੋ ਬਾਅਦ ਚ ਪਰਿਵਾਰ ਆਪਾਂ ਹੀ ਸਾਰੇ ਆ, ਜਿਹੜੇ ਪਹਿਲਾਂ ਵੀ ਅਕਾਲੀ ਦਲ ਨੂੰ ਵੋਟ ਪਾਉਂਦੇ ਗਾਹਾਂ ਵੀ ਪਾਉਣੀਆਂ ਨੇ। ਪਰ ਐਤਕੀ ਦਾ ਮਸਲਾ ਥੋੜਾ ਜਿਹਾ ਆਪਾਂ ਨੂੰ ਸਮਝਣਾ ਪੈਣਾ, ਕੇਵਲ ਵੋਟ ਪਾਉਣ ਤੱਕ ਸੀਮਿਤ ਨਹੀਂ ਰਹਿਣਾ। ਪਿਛਲੀ ਵਾਰ ਤੁਸੀਂ ਬਹੁਤ ਮਿਹਨਤ ਕੀਤੀ, ਪਰਮਾਤਮਾ ਦੀ ਕਿਰਪਾ ਨਾਲ ਜੇ ਮੈਂ ਸੱਚ ਕਹਾਂ ਕਿਸੇ ਵੱਲੋਂ ਵੀ ਇੱਕ ਪਰਸੈਂਟ ਕਮੀ ਨਹੀਂ ਸੀ, ਪਰ ਕੋਈ ਹਨੇਰੀ ਕੋਈ ਹਵਾ ਇਹੋ ਜਿਹੀ ਆਈ ਕਿ ਆਪਾਂ ਕਿਸੇ ਕਾਰਨ ਰਹਿ ਗਏ। ਪਰ ਮੈਂ ਇਹ ਵਿੱਚ ਫੀਲ ਕਰਦਾ ਵੀ ਕਈ ਵਾਰ ਕੀ ਹੁੰਦਾ ਨਾ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿੰਦੇ ਹਾਂ ਪੂਰੀ ਤਨਦੇਹੀ ਨਾਲ, ਪਰ ਇੱਕ ਵਕਾਲਤ ਕਰਨੀ ਸਾਤੋਂ ਕਿਤੇ ਰਹਿ ਜਾਂਦੀ ਹੈ, ਵਕਾਲਤ ਆਪਣੀ ਪਾਰਟੀ ਦੀ, ਕਿਉਂਕਿ ਹੁਣ ਪੰਦਰਾਂ ਦਿਨ ਨੇ ਅੱਜ ਤੋਂ ਪੰਦਰਾਂ ਦਿਨਾਂ ਜੇ ਮੈਂ ਕਹਾਂ ਅੱਜ ਗੱਲ ਕਰਕੇ ਗੱਲ ਸਮਾਪਤ ਹੋਣੀ ਹੈ, ਨਹੀਂ। ਜੇ ਤੁਸੀਂ ਤੁਸੀਂ ਅੱਜ ਤੋਂ ਬਾਅਦ ਮੇਰੀ ਇੱਕ ਬੇਨਤੀ ਕਰਿਓ, ਮੈਂ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਨੂੰ ਜਿਵੇਂ ਵੋਟ ਦੀ ਲੋੜ ਆ ਉਵੇਂ ਆਪਾਂ ਨੂੰ ਸਪੋਰਟ ਦੀ ਲੋੜ ਆ। ਸਪੋਰਟ ਤੁਹਾਡੀ ਕਿਵੇਂ ਹੋਣੀ ਆ ਵੀ ਤੁਸੀਂ ਪਿੰਡੋਂ ਤੁਰਦੇ ਹੋ, ਮੰਡੀ ਖੜਦੇ ਹੋ, ਮਾਛੀਵਾੜੇ ਜਾਂਦੇ ਹੋ, ਕਿਸੇ ਦੁਕਾਨ ਤੇ ਖੜਦੇ ਹੋ, ਕਿਤੇ ਵੀ ਜਾਂਦੇ ਹੋ, ਇਹ ਆਪਣਾ ਫਰਜ਼ ਸਮਝ ਲਿਓ ਵੀ ਹੁਣ ਅਗਲੇ ਪੰਦਰਾਂ ਦਿਨ ਆਪਾਂ ਜਿੱਥੇ ਬਹਿਣਾ ਆਪਾਂ ਸਿਆਸਤ ਦੀ ਗੱਲ ਕਰਨੀ, ਆਪਾਂ ਪੰਜਾਬ ਦੀ ਗੱਲ ਕਰਨੀ। ਜੇ ਤੁਸੀਂ ਪੰਜਾਬ ਦੀ ਗੱਲ ਕਰੋਗੇ, ਪੰਜਾਬੀਅਤ ਦੀ ਗੱਲ ਕਰੋਗੇ ਤਾਂ ਯਕੀਨਨ ਤੌਰ ਤੇ ਲੋਕਾਂ ਨੇ ਆਪੇ ਸਮਝ ਜਾਣਾ ਵੀ ਜਿੱਥੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਆਈ ਤਾਂ ਉੱਥੇ ਅਕਾਲੀ ਦਲ ਦੀ ਗੱਲ ਚੱਲੂਗੀ। ਇਹ ਲੋਕਾਂ ਨੂੰ ਵੀ ਪਤਾ ਵੀ ਕਿਹੜੀ ਪਾਰਟੀ ਪੰਜਾਬ ਦੀ ਗੱਲ ਕਰਦੀ ਹੈ, ਕਿਹੜੀਆਂ ਪਾਰਟੀਆਂ ਦਿੱਲੀ ਦੀ ਗੱਲ ਕਰਦੀਆਂ।
ਤੁਸੀਂ ਕਿਤੇ ਬੈਠੇ ਹੋ, ਤੁਸੀਂ ਉਦਾਂ ਹੀ ਕਹਿ ਦਿਓ ਕਿ ਮੈਂ ਫਲਾਣੇ ਪਿੰਡ ਤੋਂ ਆਇਆ ਸੀ, ਉੱਥੇ ਬੜੀ ਹਵਾ ਚੱਲਦੀ ਆ ਬਹੁਤ, ਉੱਥੇ ਤਾਂ ਸਾਰਾ ਪਿੰਡ। ਵੈਸੇ ਅਸਲੀਅਤ 'ਚ ਵੀ ਅੱਜ ਲੋਕ ਝਾੜੂ ਦੇ ਬਦਲਾਅ ਤੋਂ ਤੰਗ ਹੋ ਕੇ ਆਪਣੇ ਪੱਖ 'ਚ ਸਾਰੇ ਪਾਸੇ ਹਵਾ ਚੱਲ ਰਹੀ ਸਮੁੱਚੇ ਪੰਜਾਬ ਦੇ ਵਿੱਚ। ਖਾਸ ਕਰ ਆਪਾਂ ਕਹੀਏ, ਆਪਾਂ ਆਪਣੇ ਹਲਕੇ ਦੀ ਗੱਲ ਕਰਦੇ ਹਾਂ, ਤੁਸੀਂ ਸਾਰੇ ਸਤਿਕਾਰਯੋਗ ਬਜ਼ੁਰਗ ਬੈਠੇ ਹੋ, ਮੇਰੇ ਵੀਰ ਬੈਠੇ ਨੇ, ਆਪਾਂ ਨੂੰ ਪਤਾ ਵੀ ਅੱਜ ਦੇ ਮਾਹੌਲ ਦਾ ਪਹਿਲਾਂ ਦੇ ਮਾਹੌਲ ਤੋਂ ਕਿੰਨਾ ਫਰਕ ਪੈ ਗਿਆ। ਸੋ ਆਪਣਾ ਫਰਜ਼ ਇਹ ਬਣਦਾ ਵੀ ਜਿੱਥੇ ਬਹਿਣਾ, ਜੇ ਆਪਾਂ ਮਾੜੀ ਜਿਹੀ ਇਹ ਵੀ ਗੱਲ ਤੋਰ ਦਈਏ ਨਾ ਵੀ ਅਕਾਲੀ ਦਲ 'ਚ ਯਾਰ ਹੁਣ ਅੱਗੇ ਨਾਲੋਂ ਫਰਕ ਆ, ਇਹ ਜਦੋਂ ਅਗਲੇ ਨੇ ਦੂਜੇ ਨੂੰ ਦੱਸਣੀ ਆ ਨਾ, ਉਹਨੇ ਦੋ, ਕਿਉਂਕਿ ਆਦਤ ਹੁੰਦੀ ਆ ਦੋ ਗੱਲਾਂ ਵਧਾ ਕੇ ਕਹਿਣਾ ਯਾਰ ਨਹੀਂ ਹੁਣ ਤਾਂ ਅਕਾਲੀ ਦਲ ਦੀ ਲੋਕ ਗੱਲ ਕਰਦੇ ਆ, ਤੀਜੇ ਨੇ ਉਹਦੀ ਅਕਾਲੀ ਦਲ ਦੀ ਨੇਰੀ ਬਣਾਉਣੀ ਆ, ਚੌਥੇ ਨੇ ਤੁਹਾਡੀ ਸਰਕਾਰ ਬਣਾ ਦੇਣੀ। ਐਦਾਂ ਹੀ ਸਿਸਟਮ ਚੱਲਦਾ, ਐਦਾਂ ਹੀ ਝੂਠ ਬੋਲ ਕੇ ਆਏ ਸੀ, ਆਪਾਂ ਸੱਚ ਬੋਲਣਾ। ਮੈਂ ਬੇਨਤੀ ਕਰਦਾ ਵੀ ਦੇਖੋ ਅਕਾਲੀ ਦਲ ਦਾ ਭਾਵੇਂ ਘੱਟ ਹੋਇਆ, ਵੱਧ ਹੋਇਆ, ਨਫਾ ਹੋਇਆ, ਨੁਕਸਾਨ ਹੋਇਆ, ਪਰ ਆਪਾਂ ਸੱਚ ਦਾ ਸਾਥ ਕਦੇ ਨਹੀਂ ਛੱਡਿਆ। ਜਿੱਥੇ ਆਪਾਂ ਗੱਲ ਕਰਦੇ ਆਪਾਂ ਉਹ ਗੱਲ ਕਰਦੇ ਹਾਂ ਜਿਹੜੀ ਸੱਚੀ ਆ, ਜਿਹੜੀ ਕਰ ਸਕਦੇ ਹਾਂ, ਉੱਪਰੋਂ ਕੋਈ ਗੱਲ ਨਹੀਂ ਮਾਰਦੇ। ਤੁਹਾਨੂੰ ਪਤਾ ਜੇ ਆਪਾਂ ਗਿਣਾਉਣ ਲੱਗ ਜਾਈਏ ਆਪਣੀ ਸਰਕਾਰ ਦੀਆਂ ਗੱਲਾਂ, ਇੱਕ ਵਾਢੇ ਸ਼ੁਰੂ ਕਰ ਲਓ, ਆਟਾ ਦਾਲ, ਪੈਨਸ਼ਨ, ਸ਼ਗਨ ਸਕੀਮ, ਬੀਬੀਆਂ ਨੂੰ ਸਾਈਕਲ, ਸੁਵਿਧਾ ਕੇਂਦਰ, ਸਾਂਝ ਕੇਂਦਰ, ਬਿਜਲੀ ਸਰਪਲਸ, ਸੜਕਾਂ, ਏਅਰਪੋਰਟ, ਤੁਸੀਂ ਨਾਮ ਲਓ ਕਿਹੜੀ ਚੀਜ਼ ਦਾ ਲੈਣਾ, ਸਭ ਤੁਹਾਡੀ ਸਰਕਾਰ ਨੇ ਕੀਤੀਆਂ। ਪਰ ਲੋਕ ਸਮਾਂ ਪੈ ਕੇ ਉਹ ਚੀਜ਼ਾਂ ਭੁੱਲ ਜਾਂਦੇ ਆ, ਕਿਉਂਕਿ ਨਵੀਂ ਚੀਜ਼ ਆਉਂਦੀ ਉਹ ਫਿਰ ਸੱਤਰ ਸਾਲ ਸੱਤਰ ਸਾਲ ਦਾ ਉਹਨਾਂ ਨੇ ਰਾਗ ਲਾਪਿਆ, ਆਪਾਂ ਉਸ 'ਚ ਫਸ ਗਏ। ਹੁਣ ਆਹ ਜਿਹੜੇ ਆਪਣੇ ਇੱਧਰ ਬਿਜਲੀ ਦਾ ਚੱਲਦਾ ਆ ਜਾਂ ਆਪਣੇ ਇੱਥੇ ਮੰਡੀ ਬਣੀਆਂ, ਫੋਕਲ ਪੁਆਇੰਟ ਬਣੇ ਨੇ, ਬਾਦਲ ਸਾਹਿਬ ਨੇ ਬਣਾਏ ਨੇ, ਆਪਣੀ ਸਰਕਾਰਾਂ ਨੇ ਬਣਾਏ ਹੋਏ ਨੇ। ਪਰ ਸਮਾਂ ਪੈ ਕੇ ਅਸੀਂ ਸੋਚਦੇ ਹਾਂ ਯਾਰ ਬਣਾ ਤੇ ਫੇਰ ਕਾਹਦੀ ਗੱਲ ਆ। ਆਹ ਹੁਣ ਝਾੜੂ ਵਾਲੇ ਆਹ ਦੋ ਸੜਕਾਂ ਬਣਾ ਕੇ ਰੌਲਾ ਪਾਈ ਜਾਂਦੇ, ਸੜਕਾਂ ਬਣਾਈਆਂ, ਮੈਂ ਕਹਿੰਦਾ ਇੱਕ ਰੁਪਈਆ ਇਹਨਾਂ ਦੇ ਕਿਸੇ ਨੁਮਾਇੰਦੇ ਨੇ, ਇੱਕ ਐਮ ਐਲ ਏ ਨੇ ਜੇਬ ਚੋਂ ਲਾਇਆ ਹੋਵੇ, ਮੈਂ ਵੀ ਉਹਨੂੰ ਵੋਟ ਪਾ ਦੂੰ। ਪਰ ਜਦੋਂ ਆਪਾਂ ਬਣਾਉਂਦੇ ਸੀ ਉਦੋਂ ਇਹ ਕਹਿੰਦੇ ਸੀ ਜੇਬ ਚੋਂ ਲਾਉਂਦੇ ਹੋ, ਇਹ ਟੈਕਸ ਦੇ ਪੈਸੇ ਨੇ। ਹੁਣ ਕਿਹਦੇ ਨੇ? ਹੁਣ ਵੀ ਤਾਂ ਟੈਕਸ ਦੇ ਹੀ ਨੇ। ਨਾਲੇ ਪੈਸਾ ਨਬਾਰਡ ਦੇ ਪੈਸਿਆਂ ਨਾਲ ਬਣੀ ਆ, ਸੜਕਾਂ ਜਿਹੜੀਆਂ ਬਣੀਆਂ ਨੇ ਸੈਂਟਰ ਦਾ ਪੈਸਾ ਆਇਆ ਉਹਦੇ ਨਾਲ ਬਣੀਆਂ ਨੇ। ਤੇ ਕਿਸੇ ਨੂੰ ਭੁਲੇਖਾ ਹੋਵੇ, ਕਈ ਵਾਰ ਸਾਡੇ ਸੱਜਣ ਵੀ ਕਹਿ ਦਿੰਦੇ ਆ ਜਿਹੜੇ ਵਿਰੋਧੀ ਨੇ, ਅਕਾਲੀ ਦਲ ਨੇ ਨੁਕਸਾਨ ਕੀਤਾ ਜੀ, ਅਕਾਲੀ ਦਲ ਨਾ ਖਤਮ ਆ, ਹੁਣ ਆ ਖਤਮ ਆ। ਜੇ ਖਤਮ ਆ ਫਿਰ ਸਾਡੀ ਗੱਲ ਹੀ ਕਿਉਂ ਕਰਦੇ ਹੋ? ਤਿੰਨ ਐਮ ਐਲ ਏ ਨੇ ਫੇਰ ਵੀ ਸਾਡੀ ਗੱਲ ਹੀ ਚੱਲਦੀ ਹੈ, ਸ਼ੁਰੂ ਵੀ ਸਾਤੋਂ, ਖਤਮ ਵੀ ਸਾਤੋਂ। ਜਿਹੜੇ ਗੱਲਾਂ ਕਰਦੇ ਨੇ ਨੁਕਸਾਨ ਕਰਨ ਦੀਆਂ ਜਾਂ ਉਹ ਕਰਨ ਦੀਆਂ, ਉਹਨਾਂ ਨੂੰ ਪੁੱਛਿਆ ਜਾਵੇ। ਜਦੋਂ ਆਪਾਂ ਬੀਜੇਪੀ ਨਾਲ ਸੀ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ, ਕਈ ਲੋਕ ਆਪਣੇ ਤੇ ਚੱਕਣਗੇ ਪੰਥ ਦਾ ਨੁਕਸਾਨ ਕੀਤਾ। ਇੱਕ ਸੋਚਣ ਵਾਲੀ ਗੱਲ ਆ, ਉਹ ਲੋਕਾਂ ਲਈ ਜਵਾਬ ਆ ਜਿਹੜੇ ਕਹਿੰਦੇ ਆ ਪੰਥ ਦਾ ਨੁਕਸਾਨ ਕੀਤਾ। ਜਦੋਂ ਬੀਜੇਪੀ ਨਾਲ ਸੀ ਕੋਈ ਵੀ ਪੰਥਕ ਮੁੱਦਾ ਹੁੰਦਾ ਸੀ, ਕੋਈ ਪੰਥਕ ਵੱਲ ਨੂੰ ਗੱਲ ਕਰਦਾ ਸੀ, ਤਾਂ ਬੀਜੇਪੀ ਦੀ ਜ਼ਰੂਰਤ ਨਹੀਂ ਹੁੰਦੀ ਸੀ ਵੀ ਅਕਾਲੀ ਦਲ ਦੀ ਹਾਂ ਤੋਂ ਬਿਨਾਂ ਕੋਈ ਸਟੈਪ ਵੀ ਚੱਕ ਜਾਵੇ। ਜਿੱਥੇ ਉਹਨਾਂ ਨੇ ਆਪਾਂ ਨੇ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜੇ ਆਪਣੇ ਸੰਤ ਭਿੰਡਰਾਂਵਾਲੇ ਸੀ ਉਹਨਾਂ ਦੀ ਯਾਦਗਾਰ ਬਣੀ ਆ, ਤੁਸੀਂ ਦੇਖੀ ਹੋਣੀ ਆ, ਦਰਸ਼ਨ ਕੀਤੇ ਹੋਣਗੇ ਬਹੁਤਿਆਂ ਨੇ। ਉਹਦੇ ਲਈ ਬੀਜੇਪੀ ਨੇ ਜ਼ੋਰ ਲਾ ਲਿਆ ਵੀ ਨਹੀਂ ਬਣਨੀ ਚਾਹੀਦੀ, ਪਰ ਸੁਖਬੀਰ ਬਾਦਲ ਨੇ ਕਿਹਾ ਵੀ ਬਣਾਉਣੀ ਆ, ਸਾਡੇ ਸੰਤ ਨੇ, ਬਣਾਵਾਂਗੇ।
ਹੁਣ ਦੋ ਸਾਲ ਹੋ ਗਏ ਸਮਝੌਤਾ ਟੁੱਟ ਗਿਆ ਜੀ, ਢਾਈ ਸਾਲ ਉੱਤੇ ਸਮਾਂ ਹੋ ਗਿਆ, ਸਮਝੌਤਾ ਤੋੜਤਾ ਆਪਾਂ ਨੇ। ਤੋੜਿਆ ਆਪਾਂ ਨੇ ਸੀ ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿਸਾਨ ਅੰਦੋਲਨ 'ਚ, ਕਿਸਾਨਾਂ ਦੇ ਜਿਹੜੇ ਕਾਨੂੰਨ ਸੀ, ਵਾਅਦਾ ਕੀਤਾ ਗਿਆ ਸੀ ਵੀ ਬਦਲਾਂਗੇ, ਪਰ ਬਦਲੇ ਨਹੀਂ, ਅਸੀਂ ਛੱਡਤੇ। ਹੁਣ ਵੀ ਮਿੰਨਤਾਂ ਕਰਦੇ ਸੀ ਵੀ ਆਓ ਨਾਲ ਰਲੋ, ਪਰ ਇੱਕ ਇੱਕ ਪਾਰਟੀ ਆ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ, ਜਿਹਨੇ ਇਹ ਗੱਲ ਕਹੀ ਆ ਵੀ ਲਿਖਤੀ 'ਚ ਦੇ ਦਿਓ, ਕਿਸਾਨਾਂ ਦੀ ਗੱਲ ਕਰੋਗੇ, ਬੰਦੀ ਸਿੰਘ ਛੱਡੋਗੇ, ਵਾਹਗਾ ਬਾਰਡਰ ਖੋਲੋਗੇ, ਨੌਜਵਾਨਾਂ ਦੀ ਗੱਲ ਕਰੋਗੇ, ਨਸ਼ੇ ਦੀ ਗੱਲ ਕਰੋਗੇ, ਫੇਰ ਤੁਹਾਡੇ ਨਾਲ ਖੜਾਂਗੇ। ਉਹ ਲਿਖਤੀ ਨਹੀਂ ਦੇ ਸਕੇ, ਤਾਂ ਸਮਝੌਤਾ ਤੋੜਿਆ। ਤੇ ਨੁਕਸਾਨ ਪਿਛਲੇ ਦੋ ਸਾਲਾਂ ਜਿਹੜੇ ਕਹਿੰਦੇ ਨਾ ਵੀ ਅਕਾਲੀ ਦਲ ਨੇ ਪੰਥ ਦਾ ਨੁਕਸਾਨ ਕੀਤਾ, ਉਹ ਲੋਕਾਂ ਨੇ ਲੋਕਾਂ ਦੇ ਮਨ ਦੇ ਵਿੱਚ ਇੰਨਾ ਅਸਰ ਕੀਤਾ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਇਹੋ ਜਿਹੀ ਸਾਜ਼ਿਸ਼ ਕੀਤੀ ਜਿਹਦੇ ਨਾਲ ਪੰਥ ਦਾ ਨੁਕਸਾਨ ਹੋਇਆ। ਹੁਣ ਮੈਂ ਗਿਣਾਊ ਨੁਕਸਾਨ ਹੋਇਆ ਕੀ, ਸੋਚ ਕੇ ਦੇਖਿਓ। ਜਿਹੜੀ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿੰਨੇ ਉੱਥੇ ਕਾਬਜ਼ ਕਰ ਬੈਠੇ ਨੇ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਸੀ ਉੱਥੇ, ਭੰਗ ਕਰਕੇ ਆਰਐਸਐਸ ਦੇ ਬੰਦੇ ਅੱਜ ਉੱਥੇ ਬੈਠੇ ਨੇ, ਭਾਵੇਂ ਪੱਗਾਂ ਬੰਨੀ ਬੈਠੇ ਨੇ, ਉਹ ਆਰਐਸਐਸ ਦਾ ਏਜੰਡਾ ਦਿੱਲੀ ਚਲਾ ਰਹੇ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਤੋਂ ਅੱਡ ਕੀਤੀ, ਉੱਥੇ ਆਰਐਸਐਸ ਵਾਲੇ ਬੈਠੇ ਨੇ, ਉਹ ਪੈਰੀ ਹੱਥ ਲਾਉਂਦੇ ਜਾ ਕੇ ਖੱਟੜ ਦੇ, ਤੁਸੀਂ ਦੇਖਿਆ ਨੇ ਸਭ ਨੇ ਵੀਡੀਓ। ਪਟਨਾ ਸਾਹਿਬ ਬੋਰਡ ਦੇ ਵਿੱਚ ਉੱਥੇ ਆਰਐਸਐਸ ਦੇ ਬੰਦਿਆਂ ਨੂੰ ਹੈੱਡ ਲਾਇਆ ਗਿਆ। ਹਜੂਰ ਸਾਹਿਬ ਬੋਰਡ ਦੇ ਵਿੱਚ ਉੱਥੇ ਆਰਐਸਐਸ ਦੇ ਬੰਦੇ ਨੂੰ ਹੈੱਡ ਲਾਇਆ ਗਿਆ। ਸਾਡਾ ਸਿੱਖ ਗੁਰਦੁਆਰਾ ਐਕਟ ਸੀ ਉੱਨੀ ਸੌ ਸਤਾਰਾਂ, ਉਹਦੇ 'ਚ ਝਾੜੂ ਵਾਲਿਆਂ ਨੇ ਹੇਰ ਫੇਰ ਕੀਤਾ, ਉਹਦੇ 'ਚ ਸਦਨ 'ਚ ਬੁਲਾ ਕੇ, ਸੈਸ਼ਨ ਬੁਲਾ ਕੇ ਸੋਧ ਕੀਤੀ ਗਈ ਪੀਟੀਸੀ ਚੈਨਲ ਦਾ ਨਾਂ ਲੈ ਕੇ। ਉਹ ਐਕਟ ਜਿਹਨੂੰ ਸੌ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਸਵਾ ਸੌ ਸਾਲ ਦਾ, ਕਿਸੇ ਦੀ ਜੁਰਤ ਨਹੀਂ ਹੋਈ ਵੀ ਉਹਦੇ ਵਿੱਚ ਬਿਲ ਝਾਕ ਕੇ ਦੇਖ ਲਿਓ, ਕਿਉਂਕਿ ਪਿੱਛੇ ਤੁਸੀਂ ਖੜੇ ਸੀ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਤੁਹਾਡੀ ਨੁਮਾਇੰਦਾ ਜਥੇਬੰਦੀ ਖੜੀ। ਜਦੋਂ ਕਮਜ਼ੋਰ ਹੋਏ, ਉਹਨਾਂ ਨੇ ਵਿਧਾਨ ਸਭਾ ਚ ਐਕਟ ਲਿਆ ਕੇ ਪਾਸ ਕਰਤਾ ਵੀ ਭਾਈ ਅਸੀਂ ਕਹਿੰਦੇ ਆ ਆਹ ਚੈਨਲ ਨੇ ਜਿਨ੍ਹਾਂ ਨੂੰ ਦਿੱਤਾ ਜਾਊਗਾ। ਇਹ ਕੇਵਲ ਚੈਨਲ ਦੀ ਗੱਲ ਨਹੀਂ, ਕੱਲ੍ਹ ਨੂੰ ਮੇਰੇ ਵਰਗਾ ਕਮਲਾ ਵੀ ਉੱਥੇ ਆ ਜਾਵੇ ਤੇ ਵਿਧਾਨ ਸਭਾ 'ਚ ਇਹ ਵੀ ਮਤਾ ਪਾ ਸਕਦਾ ਵੀ ਅੱਜ ਤੋਂ ਬਾਅਦ ਜਿਹੜੇ ਸਿੱਖ ਗੁਰਦੁਆਰੇ ਨੇ ਉਹਦੇ ਉੱਤੇ ਤੁਹਾਡਾ ਕੋਈ ਕੰਟਰੋਲ ਨਹੀਂ, ਸਰਕਾਰ ਚਲਾਊਗੀ, ਤੁਸੀਂ ਰੋਕ ਨਹੀਂ ਸਕਦੇ। ਉਦੋਂ ਹਵਾਲਾ ਕੀ ਦੇਣਾ ਵੀ ਦੋ ਹਜ਼ਾਰ ਤੇਈ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਆ ਲਿਆਂਦਾ ਸੀ, ਇਹ ਮੰਨਿਆ ਗਿਆ ਵੀ ਕਾਨੂੰਨ ਮੁਤਾਬਕ ਸਹੀ ਆ, ਹੁਣ ਇਹ ਵੀ ਸੋਧ ਮੰਨੀ ਜਾਊ। ਆਪਾਂ ਨੂੰ ਲੋੜ ਆ ਇਕੱਠੇ ਹੋਣ ਦੀ। ਸੁਲਤਾਨਪੁਰ ਲੋਧੀ ਸਿੱਧੀਆਂ ਗੋਲੀਆਂ ਚੱਲੀਆਂ ਗੁਰੂ ਘਰ ਤੇ, ਜਿਹੜੇ ਆ ਲੋਕ ਬੇਅਦਬੀ ਦੀ ਗੱਲ ਕਰਕੇ ਸਰਕਾਰ ਬਣਾਈ ਆ, ਸਿੱਧੀਆਂ ਗੋਲੀਆਂ ਗੁਰੂ ਘਰ ਤੇ, ਸੌ ਤੋਂ ਉੱਤੇ ਗੋਲੀ ਗੁਰੂ ਘਰ 'ਚ ਵੱਜੀ। ਮੈਨੂੰ ਇਹ ਦੱਸੋ ਵੀ ਉਹ ਗੋਲੀ ਚੱਲੀ ਤੇ ਜਿਹੜੀ ਅਕਾਲ ਤਖਤ ਤੇ ਉੱਨੀ ਸੌ ਚੁਰਾਸੀ ਚੱਲੀ ਸੀ, ਉਹ 'ਚ ਫਰਕ ਸੀ ਕੋਈ? ਉਦੋਂ ਸਾਨੂੰ ਦੁੱਖ ਹੋਇਆ, ਅੱਜ ਦੁੱਖ ਨਹੀਂ ਹੋਇਆ, ਕਿਉਂਕਿ ਇਹਨਾਂ ਨੇ ਆਪਣੀ ਆਵਾਜ਼ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਪਣੀ ਨੁਮਾਇੰਦਾ ਜਥੇਬੰਦੀ ਸੀ ਉਹਨੂੰ ਕਮਜ਼ੋਰ ਕੀਤਾ। ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਲੋਕ ਕਹਿੰਦੇ ਯਾਰ ਇਹ ਤਾਂ ਵੋਟਾਂ ਖਾਤਰ ਬੋਲਦੇ। ਸੋਚ ਕੇ ਦੇਖੋ ਅਸੀਂ ਕਿੱਥੋਂ ਕਿੱਥੇ ਆ ਗਏ, ਕਿਉਂ ਆ ਗਏ, ਕਿਹੜੇ ਏਜੰਡੇ ਤਹਿਤ ਸਾਡੇ ਨਾਲ ਧੱਕਾ ਕੀਤਾ ਜਾਂਦਾ। ਇਹ ਆਪਾਂ ਨੂੰ ਸਮਝਣਾ ਪੈਣਾ ਵੀ ਜਿਹੜੀ ਆਪਣੀ ਖੇਤਰੀ ਪਾਰਟੀ ਆ, ਆਪਣੀ ਪਾਰਟੀ ਆ, ਵਖਰੇਵੇਂ ਬਥੇਰੇ ਹੋ ਸਕਦੇ ਨੇ। ਹੋ ਸਕਦਾ ਕੋਈ ਬੰਦਾ ਮੇਰੇ ਨਾਲ ਰਾਜੀ ਨਾ ਹੋਵੇ, ਮੇਰੇ ਨਾਲ ਨਾਰਾਜ਼ਗੀ ਆ, ਮੈਨੂੰ ਨਾ ਵੋਟ ਪਾਇਓ, ਪਰ ਆਪਣੀ ਪੰਥਕ ਜਥੇਬੰਦੀ ਨੂੰ, ਆਪਣੀ ਉਸ ਪਾਰਟੀ ਨੂੰ ਜਿਹਨੇ ਹਮੇਸ਼ਾ ਹੀ ਪੰਜਾਬ ਦੀ ਗੱਲ ਕੀਤੀ, ਉਹਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਫੇਲ ਕਰਨਾ ਪੈਣਾ। ਮਾੜੇ ਬੰਦੇ ਬਾਹਰ ਕੱਢ ਦਿਓ, ਉਹ ਤੁਹਾਡੇ ਕੋਲ ਵੋਟ ਦੀ ਪਾਵਰ ਆ, ਕੱਢ ਸਕਦੇ ਆਪਾਂ, ਚੰਗਿਆਂ ਨੂੰ ਲਿਆਓ।
ਪਰ ਪਿੱਛੇ ਜੇ ਮੱਤ ਇਹ ਬਣਾਤੀ ਵੀ ਸਾਰੇ ਇੱਕ ਪਾਸੇ ਨੂੰ ਹੋ ਗਏ ਵੀ ਨਾ ਜੀ ਨਾ, ਅਸੀਂ ਤਾਂ ਬਦਲਾਅ ਲਿਆਉਣਾ। ਬਦਲਾਅ ਨੇ ਕੀਤਾ ਕੀ? ਕੱਲ੍ਹ ਸਮਰਾਲੇ 'ਚ ਬਦਲਾਅ ਵਾਲਾ ਮੁੱਖ ਮੰਤਰੀ ਆਇਆ ਸੀ। ਸਵੇਰ ਤੋਂ ਸਵੇਰ ਤੋਂ ਘੱਟੋ ਘੱਟ ਹਜ਼ਾਰ ਪੁਲਿਸ ਵਾਲਾ ਉੱਥੇ ਫਿਰਦਾ ਸੀ, ਜਿਹੜੇ ਆਮ ਬੰਦੇ ਹੁੰਦੇ ਸੀ। ਇੱਕ ਵੀ ਮੈਂ ਜੁਰਤ ਨਾਲ ਕਹਿਣਾ, ਇੱਕ ਵੀ ਝਾੜੂ ਦਾ ਵਰਕਰ, ਇੱਕ ਵੀ ਝਾੜੂ ਦਾ ਲੀਡਰ ਮੈਨੂੰ ਕੋਈ ਫੋਟੋ ਦਿਖਾ ਦੇਵੇ ਜਿਹੜੀ ਭਗਵੰਤ ਮਾਨ ਨੇ ਜੱਫੀ ਪਾ ਕੇ ਉਹਨਾਂ ਖਿਚਾਈ ਹੋਵੇ। ਸਾਡੇ ਵਾਲਾ ਸੁਖਬੀਰ ਬਾਦਲ ਸੀ, ਜਿੱਦਣ ਪੰਜਾਬ ਬਚਾਓ ਯਾਤਰਾ, ਘੱਟੋ ਘੱਟ ਮੇਰੇ ਕੋਲ ਪਿਆ ਰਿਕਾਰਡ, ਦੋ ਵੀਹ ਹਜ਼ਾਰ ਤੋਂ ਉੱਤੇ ਫੋਟੋ ਆ, ਇਕੱਲੇ ਇਕੱਲੇ ਬੰਦੇ ਨੇ ਫੋਟੋ ਕਰਾਈ ਉਹਦੇ ਨਾਲ। ਉਹ ਨੇੜੇ ਲੱਗਦਾ, ਇਹ ਪਤਾ ਕਿਵੇਂ ਮਿਲਦਾ ਸੀ? ਏਦਾਂ ਆ ਮੂਹਰੇ ਹੱਥ ਮਾੜਾ ਜਿਹਾ ਉਂਗਲਾਂ ਹੁੰਦੀਆਂ ਸੀ ਵੀ ਬਸ ਮਿਲ ਲਿਆ, ਕਿਉਂਕਿ ਇਹ ਖਾਸ ਹੋ ਗਏ ਨੇ। ਇਹ ਆਮ ਤੁਹਾਡੇ ਵਾਲੇ ਸੀ ਜਿਹੜੇ ਤੁਹਾਡੇ ਵਿੱਚ ਬਹਿ ਕੇ ਫੈਸਲੇ ਕਰਦੇ ਸੀ। ਇਹਨਾਂ ਨੇ ਕੇਵਲ ਗੱਲਾਂ ਕੀਤੀਆਂ। ਸਮਰਾਲੇ ਦੀ ਸਭ ਤੋਂ ਭੀੜੀ ਗਲੀ ਜਿਹੜੀ ਆ ਸਾਡੇ ਉੱਥੇ ਸਮਰਾਲੇ, ਜਦੋਂ ਆਪਾਂ ਸਿਵਲ ਹਸਪੀਟਲ ਦੇ ਮੂਹਰੇ ਜਾਂਦੇ ਗਾਂ ਬਾਲਮੀਕ ਮਹੱਲਾ, ਉਹਦੇ ਵਿੱਚੋਂ ਸਭ ਤੋਂ ਛੋਟੀ ਗਲੀ ਆ ਉਹ, ਮੇਰੇ ਹਿਸਾਬ ਨਾਲ ਪੰਦਰਾਂ ਕੁ ਫੁੱਟ ਦੀ ਮਸਾਂ ਚੌੜੀ ਹੋਣੀ। ਉਹਦੇ ਵਿੱਚੋਂ ਭਗਵੰਤ ਮਾਨ ਨੂੰ ਲੈ ਕੇ ਐਡੀ ਜੁਰਤ ਨਹੀਂ ਪਈ ਵੀ ਆਓ ਸਿੱਧੇ ਬਾਜ਼ਾਰ 'ਚ ਕੱਢ ਕੇ ਦਿਖਾਓ, ਕਿਉਂਕਿ ਪਤਾ ਸੀ ਵਿਰੋਧ ਵੀ ਹੋਣੇ ਨੇ ਤੇ ਲੋਕ ਵੀ ਨਹੀਂ ਜੁੜਨੇ। ਉਹ ਗਲੀ ਚੁਣੀ ਗਈ ਜਿਹ 'ਚ ਪੰਜ ਸੌ ਬੰਦਾ ਵੀ ਐਂ ਲੱਗੂ ਵੀ ਪੰਜ ਹਜ਼ਾਰ ਖੜਾ, ਲੰਬੀ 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 ਲਾਈਨ ਲਾ। ਉੱਥੇ ਵੀ ਬੀਬੀਆਂ ਨੇ ਰੋਕਿਆ, ਇੱਕੋ ਗੱਲ ਪੁੱਛੀ ਵੀ ਹਜ਼ਾਰ ਰੁਪਇਆ ਦੱਸ ਕਿੱਥੇ ਆ, ਸਾਡੇ ਕੱਚੇ ਮਕਾਨਾਂ ਦੇ ਪੈਸੇ ਕਿੱਥੇ ਨੇ? ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਲਿਖ ਲਈ, ਨੋਟ ਕਰ ਲਈ ਯਾਰ, ਕਿਹੜੀ ਗੱਲ ਆਪਾਂ ਸੋਚ ਦੇਖਦੇ ਆਂ, ਮੇਰੇ ਧਿਆਨ ਚ ਆ ਗਈ। ਉਹਨੂੰ ਦੋ ਸਾਲ ਤਾਂ ਇਹ ਧਿਆਨ ਚ ਆਉਣ ਨੂੰ ਲੱਗ ਗਏ ਵੀ ਹਜ਼ਾਰ ਦਿੱਤਾ ਹੀ ਨਹੀਂ। ਇਹੋ ਜਿਹਾ ਸ਼ਰਾਬੀ ਮੁੱਖ ਮੰਤਰੀ ਬਣਾਇਆ ਜਿਹਨੂੰ ਇਹ ਨਹੀਂ ਪਤਾ ਵੀ ਪਾਣੀ ਮੂੰਹ 'ਚ ਪੀਣਾ ਜਾਂ ਸਿਰ 'ਚ ਪਾਈਦਾ, ਐਡਾ ਕਮਲਾ ਡੰਗਰ ਬਿਠਾਇਆ। ਦੱਸੋ ਕੀ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਚੱਲੇ? ਸੋ ਮੇਰੀ ਬੇਨਤੀ ਆ ਵੀ ਇਹ ਇਹਨਾਂ ਨੂੰ ਜਵਾਬ ਦੇਣ ਦਾ ਸਮਾਂ। ਕਹਿੰਦਾ ਸੀ ਨਾ ਵੀ ਧੁੱਪ ਦੇਖ ਕੇ ਜੀ ਸੁਖਬੀਰ ਬਾਦਲ ਨਿਕਲਦਾ ਪੰਜਾਬ ਬਚਾਉਣ। ਆ ਕੱਲ ਅੱਧਾ ਘੰਟਾ ਨਹੀਂ ਉਹ ਤੋਂ ਖੜ ਹੋਇਆ, ਅੱਧੇ ਘੰਟੇ ਬਾਅਦ ਉੱਥੋਂ ਭੱਜ ਗਿਆ, ਪੂਰਾ ਰੂਟ ਵੀ ਨਹੀਂ ਕੱਢਿਆ, ਸਾਰਾ ਅੱਧਾ ਕਿਲੋਮੀਟਰ ਦਾ ਰੂਟ ਕੱਢਿਆ ਉਹਨੇ ਕੱਲ। ਤੇ ਅਮਲਾ ਜਮਲਾ ਇੰਨਾ ਲਾਇਆ ਸੀ, ਨੌ ਹਲਕਿਆਂ ਦੇ ਬੰਦੇ ਛੱਡੇ। ਪਰ ਇੱਕ ਗੱਲ ਚੰਗੀ ਹੋਈ, ਸਾਡੇ ਸਮਰਾਲੇ ਵਾਲੇ ਇਹ ਗੱਲ ਤੋਂ ਖੁਸ਼ ਨੇ ਵੀ ਜਿਹੜੀਆਂ ਸਾਡੀਆਂ ਜਿਹੜੀਆਂ ਲਾਈਨਾਂ ਸੀ ਬਿਜਲੀ ਵਾਲੀਆਂ ਲਮਕਦੀਆਂ ਸੀ, ਵਿਚਾਰੇ ਦੋ ਸਾਲ ਤੋਂ ਪਿੱਟਦੇ ਸੀ ਖਿੱਚ ਦੋ। ਉਹ ਐਕਸੀਅਨ ਆਪ ਪਲਾਸ ਲੈ ਕੇ ਲੱਗਿਆ ਹੋਇਆ ਸੀ ਵੀ ਭਗਵੰਤ ਮਾਨ ਨੇ ਆਉਣਾ ਭਰਾਵਾ, ਆਮ ਘਰਾਂ ਦੇ ਮੁੰਡੇ ਨੇ ਆਉਣਾ, ਕਿਤੇ ਕਰੰਟੇ ਨਾ ਲੱਗ ਜਾਵੇ। ਉਹਨੇ ਐ ਤੀਰ ਜਿਹਾ ਵੀ ਛੱਡਣਾ ਹੁੰਦਾ ਅੱਖ ਜੀ ਮਾਰ ਕੇ। ਕਮਲਾ ਬੰਦਾ, ਦੱਸੋ ਕਿਹੜੀਆਂ ਗੱਲਾਂ ਕਿੱਧਰ ਨੂੰ ਸਿਆਸਤ ਨੂੰ ਲੈ ਗਏ। ਵਿਚਾਰਾਂ ਦੀ ਗੱਲ ਕਰੀਏ, ਪੰਜਾਬ ਨੂੰ ਅੱਗੇ ਲੈ ਕੇ ਜਾਣ। ਚੁਟਕਲੇ ਬਹੁਤ ਹੋ ਗਏ, ਭੰਡ ਕਮੇਟੀ ਬਥੇਰੀ ਹੋ ਗਈ, ਹੁਣ ਜਿਹੜੀ ਪੋਜੀਸ਼ਨ ਤੇ ਆ ਘੱਟੋ ਘੱਟ ਉਹਦੀ ਕਦਰ ਕਰ ਲਵੇ। ਸੋ ਮੇਰੀ ਬੇਨਤੀ ਆ, ਆਪਾਂ ਰਲ ਕੇ ਹਿੰਮਤ ਮਾਰੀਏ। ਇਹ ਨਾ ਸੋਚੀਏ ਵੀ ਖਾਲਸਾ ਜੀ ਨੂੰ ਵੋਟ ਪੈਣੀ ਆ, ਇਹ ਨਾ ਸੋਚੀਏ ਤੱਕੜੀ ਨੂੰ ਪੈਣੀ ਆ। ਇੱਕ ਗੱਲ ਦਾ ਫੈਸਲਾ ਲੈਣਾ, ਪੰਜਾਬ ਨਾਲ ਖੜੇ ਹੋ ਕਿ ਦਿੱਲੀ ਨਾਲ ਖੜੇ? ਪੰਜਾਬ ਨੂੰ ਵੋਟ ਪਾਉਣੀ ਆ ਕਿ ਦਿੱਲੀ ਦੇ ਰਿਮੋਟ ਵਾਲੀਆਂ ਸਰਕਾਰਾਂ ਨੂੰ ਪਾਉਣੀ ਆ? ਆਪਣਿਆਂ ਨੂੰ ਪਾਉਣੀ ਆ ਜਿਨ੍ਹਾਂ ਨੇ ਚੁਰਾਸੀ ਚ ਗੋਲੀਆਂ ਖਾਧੀਆਂ ਸੀ। ਇੱਕ ਜੂਨ ਉਹ ਦਿਨ ਜਿੱਦਣ ਪੰਜਾਬ ਦੇ ਵਿੱਚ ਐਮਰਜੈਂਸੀ ਲਾਈ ਗਈ ਸੀ, ਜਿੱਦਣ ਪੰਜਾਬ ਸੀਲ ਕਰਤਾ ਗਿਆ ਸੀ। ਤਿੰਨ, ਚਾਰ ਤੇ ਪੰਜ ਜੂਨ ਉਹ ਦਿਨ ਸੀ ਜਿਹੜੇ ਕਦੇ ਇਤਿਹਾਸ ਚੋਂ ਭੁੱਲੇ ਨਹੀਂ ਜਾ ਸਕਦੇ। ਬਹੁਤੇ ਬਦਲਾਅ ਵਾਲੇ ਸਾਡੇ ਵੀਰ ਬਾਅਦ ਚ ਜੰਮੇ ਹੋਣਗੇ।
ਉਹਨਾਂ ਨੂੰ ਵੀ ਇਹ ਕਹਿਣ ਦੀ ਲੋੜ ਆ ਵੀ ਇਹ ਦੱਸੋ ਵੀ ਤੁਸੀਂ ਉਹ ਪੁਰਖਿਆਂ ਦੀ ਕੁਰਬਾਨੀ ਨਾਲ ਖੜੇ ਹੋ ਕਿ ਜਿਹੜੇ ਨਵੇਂ ਬਦਲਾਅ ਵਾਲੇ ਨੇ ਇਹਨਾਂ ਨਾਲ ਖੜੇ ਹੋ? ਕਿਉਂਕਿ ਬਹੁਤ ਸਬੱਬ ਬਣਾਇਆ ਪ੍ਰਮਾਤਮਾ ਨੇ, ਚਾਲੀ ਸਾਲ ਬਾਅਦ ਉਸੇ ਜਗ੍ਹਾ ਉਸੇ ਦਿਨ ਜਦੋਂ ਪੰਜਾਬ ਨੂੰ ਬੰਦ ਕੀਤਾ ਗਿਆ, ਉਸੇ ਦਿਨ ਤੁਸੀਂ ਵੋਟ ਪਾਉਣੀ। ਦਿਲ ਤੇ ਹੱਥ ਰੱਖ ਕੇ, ਕਿਉਂਕਿ ਪੰਥਕ ਨਗਰ ਆ ਆਪਾਂ, ਦਿਲ ਤੇ ਹੱਥ ਰੱਖ ਕੇ ਵੋਟ ਪਾਉਣੀ ਆ ਆਪਾਂ ਨੇ, ਕਿਉਂਕਿ ਬਹੁਤੇ ਪੁਰਖਿਆਂ ਨੇ ਤਾਂ ਕਈਆਂ ਨੇ ਗੋਲੀਆਂ ਖਾਧੀਆਂ ਸੀ ਇੱਕ ਤੇ, ਉਹ ਸਮਾਂ ਤਾਂ ਚਲੇ ਗਿਆ, ਪਰ ਬਟਨ ਦੱਬ ਕੇ ਆਪਾਂ ਠਾਹ ਦੀ ਆਵਾਜ਼ ਕਰਨੀ ਇਹਨਾਂ ਨੂੰ, ਇਹ ਸਰਕਾਰਾਂ ਨੂੰ ਦਿਖਾਉਣਾ ਜਿਹੜੀਆਂ ਝਾੜੂ ਤੇ ਕਾਂਗਰਸ ਵਾਲੇ ਅੱਜ ਇਕੱਠੇ ਹੋ ਕੇ ਲੜੀ ਜਾਂਦੇ ਆ ਹਿੰਦੁਸਤਾਨ 'ਚ, ਪੰਜਾਬ 'ਚ ਕਹਿੰਦੇ ਆ ਵੀ ਅੱਡ ਅੱਡ ਲੜਾਂਗੇ, ਕੇਵਲ ਮੂਰਖ ਬਣਾਉਣ ਦੀ ਰਾਜਨੀਤੀ ਕਰਦੇ ਆ। ਸੋ ਹੁਣ ਸਮਾਂ ਆ ਗਿਆ, ਤੁਸੀਂ ਅੱਜ ਤੋਂ ਬਾਅਦ ਜਿੱਥੇ ਵੀ ਜਾਓ, ਜਿਵੇਂ ਵੀ ਜਾਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਮਦਦ ਇਹ ਹੋਊ ਵੀ ਤੁਸੀਂ ਜਿੱਥੇ ਬੈਠੋ ਦਿਹਾੜੀ 'ਚ ਚਾਰ ਥਾਂ ਪੰਜ ਥਾਂ ਜਿੰਨੇ ਬੰਦੇ ਮਿਲਦੇ ਆ, ਆਪਣੇ ਪੰਥ ਦੀ, ਆਪਣੀ ਪਾਰਟੀ ਦੀ, ਆਪਣੇ ਪੰਜਾਬ ਦੀ ਗੱਲ ਕਰੋ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੋ, ਤਾਂ ਕਿ ਆਪਾਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ। ਤੇ ਜਿਹੜਾ ਆਪਣੀ ਸਰਕਾਰ ਨੇ, ਆਪਣੇ ਪ੍ਰਧਾਨ ਨੇ ਬੀਜੇਪੀ ਨਾਲ ਹੁਣ ਨਾਤਾ ਤੋੜਿਆ, ਹੁਣ ਜਿਹੜਾ ਤੋੜਿਆ ਜਿੱਥੇ ਸਾਰੀਆਂ ਪਾਰਟੀਆਂ ਬੀਜੇਪੀ ਦੇ ਪੈਰਾਂ 'ਚ ਵਿਛਦੀਆਂ ਨੇ, ਅਕਾਲੀ ਦਲ ਇੱਕ ਪਾਰਟੀ ਆ ਜਿਹਨੇ ਨਾਤਾ ਤੋੜਿਆ ਵੀ ਨਹੀਂ ਤੁਹਾਡੇ ਨਾਲ ਸਮਝੌਤਾ ਨਹੀਂ ਕਰਨਾ। ਉਹਨੂੰ ਵੀ ਪਤਾ ਲੱਗ ਸਕੇ ਸਾਡੇ ਪ੍ਰਧਾਨ ਨੂੰ ਵੀ ਜਿਹੜਾ ਉਹਦਾ ਕੀਤਾ ਫੈਸਲਾ, ਉਹਦੇ ਸਮੁੱਚੇ ਵਰਕਰ ਉਹਦੇ ਪਿੱਛੇ ਖੜੇ ਨੇ ਤੇ ਕੱਲੀ ਕੱਲੀ ਵੋਟ ਤੱਕੜੀ ਤੇ ਪਾਉਣਗੇ। ਸੋ ਮੈਂ ਉਹਨਾਂ ਬੇਨਤੀ ਕਰਦਾ, ਪਹਿਲਾਂ ਤਾਂ ਮੈਂ ਜੈਕਾਰੇ ਲਾਉਣੇ ਆ ਵੀ ਆਪਾਂ ਨੇ ਆਪਣੇ ਕੈਂਡੀਡੇਟ ਸਾਹਿਬ ਨੂੰ ਵੀ ਭਰੋਸਾ ਦਿਵਾਉਣਾ ਵੀ ਜਿਹੜੇ ਆ ਨਗਰ ਸਾਰੇ ਤੁਸੀਂ ਬੈਠੇ ਹੋ ਇੱਥੇ ਸਾਡੇ ਸਤਿਕਾਰਯੋਗ ਪੰਥਕ ਏਰੀਏ ਨਾਲ ਜੁੜੇ ਹੋ, ਸ਼ੁਰੂ ਤੋਂ ਪੰਥ ਨਾਲ ਜੁੜੇ ਹੋ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਤੁਹਾਡੇ ਤੋਂ ਬਿਨਾਂ ਪੁੱਛੇ ਇਹਨਾਂ ਨੂੰ ਮੈਂ ਗੱਡੀ 'ਚ ਇੱਕ ਵਿਸ਼ਵਾਸ ਦਿਵਾਤਾ ਸੀ ਵੀ ਇਹ ਏਰੀਏ ਦੇ ਵਿੱਚ ਜਿੰਨਾ ਤੁਹਾਡਾ ਮੇਰਾ, ਮੈਂ ਇਹ ਕਿਹਾ ਸੀ ਵੀ ਸਮਰਾਲੇ ਤੋਂ ਜਿੰਨੀ ਲੀਡ ਆਊਗੀ ਤੁਹਾਡੇ ਨੌ ਹਲਕਿਆਂ ਤੋਂ ਸਭ ਤੋਂ ਵੱਧ ਲੀਡ ਅਸੀਂ ਸਮਰਾਲੇ ਹਲਕੇ ਦੇਵਾਂਗੇ। ਮੈਂ ਤੁਹਾਡੇ ਤੋਂ ਪੁੱਛਿਆ ਨਹੀਂ, ਪਰ ਮੈਂ ਜੈਕਾਰਾ ਲਾ ਕੇ ਤੁਹਾਡੇ ਤੋਂ ਹਾਮੀ ਜ਼ਰੂਰ ਭਰਾਉਣੀ ਆ। ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਦਾ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਨੂੰ, ਉਹ ਤੁਹਾਡੇ ਸਾਹਮਣੇ ਆਉਣਗੇ, ਆਪਣੇ ਵਿਚਾਰ ਰੱਖਣਗੇ, ਆਪਾਂ ਨੂੰ ਪਤਾ ਲੱਗਿਆ ਆਪਣਾ ਕੈਂਡੀਡੇਟ ਕਿੰਨਾ ਪੜ੍ਹਿਆ ਲਿਖਿਆ, ਸੂਝਵਾਨ ਤੇ ਸਿਆਣਾ, ਕਿਉਂਕਿ ਇਹਨਾਂ ਨੇ ਪਹਿਲਾਂ ਤਜਰਬਾ ਬੜਾ ਲੰਬਾ ਰਿਹਾ, ਇਹ ਪਹਿਲਾਂ ਸੰਸਦੀ ਸਕੱਤਰ ਵੀ ਰਹੇ ਨੇ, ਐਮਐਲਏ ਰਹੇ ਨੇ, ਪੀਪੀਐਸਸੀ ਬੋਰਡ ਦੇ ਮੈਂਬਰ ਰਹੇ ਨੇ। ਸੋ ਬਸੰਤ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦੇ ਸੁਪੁੱਤਰ ਨੇ। ਔਰ ਮੈਂ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣਗੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸਤਿਕਾਰਯੋਗ ਤੁਹਾਡੇ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਜੀ, ਬੌਂਦਲੀ ਸਾਹਿਬ ਜ਼ਿਲ੍ਹਾ ਪ੍ਰਧਾਨ, ਸਟੇਜ ਦੇ ਉੱਤੇ ਮੌਜੂਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਸਾਹਮਣੇ ਬੈਠੀ ਸੰਗਤ, ਪੰਚ ਸਰਪੰਚ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦੇ ਉਮੀਦਵਾਰ ਵਜੋਂ ਮੈਂ ਨਗਰ 'ਚ ਤੁਹਾਡੇ ਦਰਸ਼ਨ ਕਰਨ ਲਈ ਆਇਆ ਸੀ। ਸਵੇਰ ਤੋਂ ਹੀ ਢਿੱਲੋਂ ਸਾਹਿਬ ਦੇ ਨਾਲ, ਇਹਨਾਂ ਦੀ ਸਾਰੀ ਟੀਮ ਦੇ ਨਾਲ ਪਿੰਡ ਪਿੰਡ ਜਾ ਕੇ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ ਔਰ ਬੜਾ ਭਾਰੀ ਉਤਸ਼ਾਹ।
ਲੋਕ ਵੱਡੀ ਗਿਣਤੀ ਵਿੱਚ ਸੁਣਨ ਵੀ ਆ ਰਹੇ ਨੇ ਔਰ ਭਰੋਸਾ ਵੀ ਦੇ ਰਹੇ ਨੇ, ਜਿਵੇਂ ਇੱਥੇ ਦਿੱਤਾ ਤੁਸੀਂ ਸਾਰਿਆਂ ਨੇ, ਮੈਂ ਧੰਨਵਾਦੀ ਹਾਂ। ਚੋਣਾਂ ਦੇ ਸੰਬੰਧੀ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸਾਰੇ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ ਹੈ। ਥੋੜ੍ਹੇ ਲਫ਼ਜ਼ਾਂ ਵਿੱਚ ਹੀ ਮੈਂ ਆਪਣੀ ਬੇਨਤੀ ਨੂੰ ਸਮਾਪਤ ਕਰੂੰਗਾ ਵੀ ਇਲੈਕਸ਼ਨ ਪੰਜ ਸਾਲ ਬਾਅਦ ਆਉਂਦਾ ਹੈ, ਅਗਲੇ ਪੰਜ ਸਾਲ ਦਾ ਫੈਸਲਾ ਕਰਨਾ ਹੈ ਕਿ ਕਿਹੜਾ ਵਿਅਕਤੀ ਜਾਂ ਕਿਹੜੀ ਪਾਰਟੀ ਲੋਕ ਸਭਾ ਦੇ ਅੰਦਰ ਜਾਊਗੀ। ਇਹ ਫੈਸਲਾ ਕਰਨ ਲੱਗਿਆ ਜਿਹੜੇ ਪਿਛਲੇ ਫੈਸਲੇ ਨੇ ਉਹਨਾਂ ਦੀ ਨਜ਼ਰਸਾਨੀ ਜਾਂ ਉਹਨਾਂ ਦਾ ਜਿਹੜਾ ਨਫਾ ਨੁਕਸਾਨ ਆ ਉਹ ਵੀ ਜ਼ਰੂਰੀ ਹੈ ਚੈੱਕ ਕਰਨਾ। ਇੰਨੀ ਕੁ ਚੀਜ਼ ਨੂੰ ਹੀ ਚੋਣ ਪ੍ਰਚਾਰ ਕਹਿ ਲੈਂਦੇ ਹਾਂ ਆਪਾਂ। ਵੱਖ-ਵੱਖ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਜਿਵੇਂ ਮੈਂ ਅਕਾਲੀ ਦਲ ਵੱਲੋਂ ਹਾਜ਼ਰ ਹਾਂ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਘੁੰਮਦੇ ਨੇ, ਕਾਂਗਰਸ ਦੇ ਵੀ ਘੁੰਮਦੇ ਆ, ਹੁਣ ਤਾਂ ਭਾਰਤੀ ਜਨਤਾ ਪਾਰਟੀ ਦੇ ਵੀ ਆ ਗਏ। ਸੋ ਮੇਰੇ ਤੋਂ ਬਿਨਾਂ ਇਹਨਾਂ ਚਾਰਾਂ ਦੇ ਵਿੱਚੋਂ ਸਾਰੇ ਦੇ ਸਾਰੇ ਕਾਂਗਰਸ ਪਿਛੋਕੜ ਦੇ ਨੇ। ਇਹਨਾਂ ਚਾਰਾਂ ਚੋਂ ਇਕੱਲੇ ਕਾਂਗਰਸ ਪਾਰਟੀ ਵਾਲੇ ਕੈਂਡੀਡੇਟ ਹੀ ਨੇ ਜਿਹੜੇ ਆਪਦੀ ਪਾਰਟੀ ਤੋਂ ਦੁਬਾਰਾ ਲੜ ਰਹੇ ਨੇ, ਔਰ ਉਹਨਾਂ ਦੇ ਸਮੇਂ ਦਾ ਜਿਹੜਾ ਕਾਰਜਕਾਲ ਆ ਉਹ ਮੈਂ ਬਹੁਤ ਹਲਕਿਆਂ 'ਚ ਘੁੰਮਿਆ, ਬਹੁਤੀਆਂ ਥਾਵਾਂ ਤੇ ਇਹ ਵੀ ਸੁਣਨ ਨੂੰ ਮਿਲਿਆ ਵੀ ਕਦੇ ਦੇਖੇ ਨਹੀਂ, ਆਏ ਨਹੀਂ। ਜਿੱਥੇ ਕਿਤੇ ਸੁਣਨ ਨੂੰ ਮਿਲਿਆ ਵੀ ਆਏ ਨੇ, ਉਹ ਵੀ ਕਹਿੰਦੇ ਜੀ ਵੀ ਹੁਣ ਚਾਰ ਪੰਜ ਮਹੀਨੇ ਤੋਂ ਹੀ ਆਉਣ ਲੱਗੇ ਨੇ ਵੀ ਇਲੈਕਸ਼ਨ ਆ ਗਈ। ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਢਿੱਲੋਂ ਸਾਹਿਬ ਬੜੇ ਵਿਸਤਾਰ ਨਾਲ ਦੱਸ ਕੇ ਗਏ ਨੇ ਕੀ ਮੌਜੂਦਾ ਹਾਲਾਤ ਨੇ ਇਸ ਪਾਰਟੀ ਦੇ। ਕਹਿਣ ਨੂੰ ਹੀ ਆਮ ਆਦਮੀ ਇੱਕ ਨਾਂ ਰੱਖ ਲਿਆ ਸੀਗਾ, ਚਲੋ ਸਾਰਿਆਂ ਨੂੰ ਨਾਂ ਚੰਗਾ ਵੀ ਲੱਗਿਆ। ਕਈ ਵਾਰੀ ਐਂ ਲੱਗਦਾ ਹੁੰਦਾ ਵੀ ਸ਼ਾਇਦ ਬਾਕੀ ਸਾਰੇ ਬੰਦੇ ਫੇਲ ਹੀ ਨੇ, ਇਹ ਜਿਹੜਾ ਵਧੀਆ ਨਾਂ ਰੱਖਿਆ ਤੇ ਸ਼ਾਇਦ ਕੰਮ ਵੀ ਵਧੀਆ ਹੋਵੇ। ਉਹ ਉਲਟ ਗਿਆ, ਬਣਦੇ ਸਾਰ ਹੀ ਖਾਸ ਆਦਮੀ ਬਣ ਗਏ, ਨੌ ਆਮ ਆਦਮੀ ਤਾਂ ਐਵੇਂ ਨਾਂ ਦੇ ਰਹਿ ਗਏ। ਇਹ ਚੀਜ਼ ਬੜੀ ਤੇਜ਼ੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਫੈਲੀ। ਅਸੀਂ ਉਦੋਂ ਵੀ ਬੜੀਆਂ ਮਿਹਨਤਾਂ ਕੀਤੀਆਂ, ਬੇਨਤੀਆਂ ਵੀ ਕਰੀਆਂ, ਲੇਕਿਨ ਸੰਗਤ ਨੇ ਸਾਡੀ ਬੇਨਤੀ ਨਹੀਂ ਮੰਨੀ। ਇੱਕ ਬਦਲਾਅ ਦਾ ਇਹੋ ਜਿਹਾ ਨਾਅਰਾ ਲੱਗਿਆ ਜਿਹਦੇ ਮੂਹਰੇ ਅਸੀਂ ਵੀ ਸਿਰ ਝੁਕਾਇਆ ਤੇ ਇਹਨਾਂ ਲੋਕਾਂ ਦੀ ਸਰਕਾਰ ਬਣ ਗਈ। ਅਸੀਂ ਮੰਨਦੇ ਹਾਂ ਖਿੜੇ ਮੱਥੇ ਵੀ ਸੰਗਤ ਨੇ ਜੋ ਫੈਸਲਾ ਕਰਤਾ ਸਭ ਨੂੰ ਮੰਨਣਾ ਚਾਹੁੰਦਾ, ਉਹਨੂੰ ਮੰਨ ਲਿਆ। ਅੱਜ ਉਸ ਫੈਸਲੇ ਨੂੰ ਢਾਈ ਸਾਲ ਹੋ ਗਏ। ਹੁਣ ਵਿਚਲਾ ਸਮਾਂ ਜਿਹੜਾ ਸਰਕਾਰ ਦਾ, ਉਹਦੀ ਜਵਾਬਦੇਹੀ ਆ ਗਈ। ਢਾਈਆਂ ਸਾਲਾਂ ਦੇ ਵਿੱਚ ਕਦੀ ਇਹੋ ਜਿਹਾ ਮੌਕਾ ਨਹੀਂ ਆਇਆ ਵੀ ਇਹ ਕਿਤੇ ਇਕੱਠ ਕਰਕੇ ਭਾਵੇਂ ਸਰਕਾਰੀ ਤੌਰ ਤੇ ਕਰਨ, ਭਾਵੇਂ ਪਿੰਡਾਂ 'ਚ ਜਾ ਕੇ ਕਰਨ, ਵੀ ਚੈੱਕ ਵੰਡਦੇ ਫਿਰ ਰਹੇ ਨੇ, ਕਿਤੇ ਇਹ ਉਦਘਾਟਨ ਕਰ ਰਹੇ ਨੇ, ਜਾਂ ਕਿਤੇ ਇਹ ਨੀਂਹ ਪੱਥਰ ਇਹਨਾਂ ਨੇ ਰੱਖਿਆ ਹੋਊਗਾ, ਜਾਂ ਇਹਨਾਂ ਨੇ ਕੋਈ ਸਰਕਾਰ ਦੀਆਂ ਸਕੀਮਾਂ ਵੰਡੀਆਂ, ਕੋਈ ਪੈਨਸ਼ਨਾਂ ਦੇ ਕੈਂਪ ਲਾਤੇ, ਕਦੀ ਕੋਈ ਇਹੋ ਜਿਹੀ ਚੀਜ਼ ਨਹੀਂ ਨਜ਼ਰ ਆਉਂਦੀ। ਹਾਂ, ਸਟੇਜ ਬੰਨ੍ਹਣੀ ਆਉਂਦੀ ਹੈ, ਉਹ ਵਧੀਆ ਬੰਨ੍ਹ ਲੈਂਦੇ ਨੇ, ਉਹਦੇ ਵਰਗੀ ਸਾਤੋਂ ਨਹੀਂ ਬੰਨ੍ਹ ਹੁੰਦੀ, ਕਿਉਂਕਿ ਜਿਹੜਾ ਬੰਦਾ ਸਟੇਜ ਨੂੰ ਸਾਂਭਦਾ ਉਹ ਦੋ ਤਰ੍ਹਾਂ ਦੇ ਨੇ। ਸਟੇਜ ਚਲਾਉਣਾ ਵੀ ਕਲਾਕਾਰੀ ਹੈ ਤੇ ਸਰਕਾਰ ਚਲਾਉਣਾ ਵੀ ਕਲਾਕਾਰੀ ਹੈ, ਇਹਨਾਂ ਦੋਨਾਂ 'ਚ ਫਰਕ ਆ। ਪੰਜਾਬ ਦੀ ਬਦਕਿਸਮਤੀ ਇਹ ਆ ਵੀ ਸਟੇਜ ਚਲਾਉਣ ਵਾਲੇ ਲੋਕਾਂ ਦੇ ਹੱਥ 'ਚ ਹੀ ਪੰਜਾਬ ਸਰਕਾਰ ਆ ਗਈ। ਉਹ ਉਹੀ ਢੰਗ ਤਰੀਕਾ ਵਰਤ ਰਹੇ ਨੇ ਜਿਹੜਾ ਸਟੇਜ ਨੂੰ ਚਲਾਉਣ ਵਾਲਾ ਸੀ। ਹਾਲਾਤ ਤਾਂ ਹੀ ਵਿਗੜੇ ਨੇ। ਠੀਕ ਹੈ, ਸੰਗਤ ਕਿਸੇ ਨੂੰ ਵੀ ਅਸ਼ੀਰਵਾਦ ਦੇ ਸਕਦੀ ਹੈ, ਦੇਤਾ ਬਣਾ ਲੋਕ ਦਿੰਦੇ ਹੁੰਦੇ ਨੇ, ਚੱਲਣਾ ਆਪਣੇ ਤਜਰਬੇ ਨਾਲ ਪੈਂਦਾ। ਤਜਰਬਾ ਹੈ ਨਹੀਂ ਤੇ ਹਾਲਾਤ ਮਾੜੇ ਨੇ। ਅੱਜ ਅਮਨ ਕਾਨੂੰਨ ਦੀ ਸਥਿਤੀ ਵੀ ਠੀਕ ਨਹੀਂ, ਵਿੱਤੀ ਹਾਲਾਤ ਵੀ ਮਾੜੇ ਨੇ, ਅਫਸਰ ਕਹਿਣਾ ਨਹੀਂ ਮੰਨਦੇ, ਲੋਕ ਆਪਣੀਆਂ ਗੱਲਾਂ ਦਾ ਜਵਾਬ ਮੰਗਦੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਕੋਲੇ ਕੇਵਲ ਪਛਤਾਵਾ ਹੈ। ਆ ਗਿਆ ਹੁਣ ਅਗਲਾ ਕੰਮ ਵੀ ਇਹ ਪਛਤਾਵੇ ਚੋਂ ਕਿਵੇਂ ਨਿਕਲਿਆ ਜਾਵੇ, ਉਹ ਆ ਲੋਕ ਸਭਾ ਦੀ ਇਲੈਕਸ਼ਨ। ਭਾਵੇਂ ਲੋਕ ਸਭਾ ਦੀ ਇਲੈਕਸ਼ਨ ਦੇ ਨਾਲ ਸਰਕਾਰ ਨੂੰ ਫਰਕ ਨਹੀਂ ਪੈਂਦਾ ਕੋਈ, ਸਰਕਾਰ ਤਾਂ ਇਹੀ ਚੱਲਣੀ ਆ, ਲੇਕਿਨ ਜੇ ਅਗਰ ਅਸੀਂ ਜਿੱਤ ਦਰਜ ਕਰਦੇ ਹਾਂ ਤਾਂ ਅੱਧ ਰਹਿ ਜਾਂਦਾ, ਅੱਧ ਦੇ ਹਿੱਸੇਦਾਰ ਅਸੀਂ ਤਾਕਤ ਦੇ ਵਿੱਚ ਬਣ ਜਾਂਦੇ ਹਾਂ। ਇਹੀ ਇੱਕ ਮੌਕਾ ਹੈ, ਇਹ ਕੰਮ ਜਦੇ ਜਾਂ ਕਦੇ ਵਾਲਾ। ਸੋ ਮੈਂ ਬੇਨਤੀ ਕਰੂੰਗਾ, ਪਿਛਲੇ ਸਾਰੇ ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਆਓ ਆਪਾਂ ਇੱਕ ਤਾਰੀਖ ਨੂੰ ਸੋ਼੍ਮਣੀ ਅਕਾਲੀ ਦਲ ਦਾ ਨਿਸ਼ਾਨ ਤੱਕੜੀ ਦਾ ਬਟਨ ਦੱਬੀਏ, ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈਏ ਔਰ ਨਾਲ ਦੀ ਨਾਲ ਲੋਕ ਸਭਾ ਦੇ ਵਿੱਚ ਪੰਜਾਬ ਦੇ ਮੁੱਦੇ, ਤੁਹਾਡੀਆਂ ਮੰਗਾਂ ਲੋੜਾਂ ਦੀ ਆਵਾਜ਼ ਚੱਕੀਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥਾ ਜਗਰੂਪ ਸਿੰਘ ਜੀ। ਬੋਲੇ ਸੋ ਨਿਹਾਲ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਾਰੀਆਂ ਉੱਘੀਆਂ ਜਿਹੜੀਆਂ ਸ਼ਖਸੀਅਤਾਂ ਨੇ ਇੱਥੇ ਪੁੱਜੀਆਂ ਤੇ ਉਹਨਾਂ ਨੇ ਤੁਹਾਡੇ ਨਾਲ ਵਿਚਾਰ ਵੀ ਅ, ਸਾਂਝੇ ਕੀਤੇ ਆ। ਸੋ ਜਿਵੇਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਆ, ਸੋ ਯਕੀਨੀ ਤੌਰ ਤੇ ਮੈਂ ਕਹਿ ਸਕਦਾ ਕਿ ਅਕਾਲੀ ਦਲ ਜਿਹੜੀ ਪਾਰਟੀ ਆ, ਉਹ ਇੱਕ ਅਜਿਹੀ ਪਾਰਟੀ ਆ ਜੋ ਕਹਿੰਦੀ ਆ ਉਹ ਕਰਦੀ ਜ਼ਰੂਰ ਆ। ਸੋ ਆਪਾਂ ਨੇ ਸਾਰਿਆਂ ਨੇ ਇੱਕ ਹੱਲਾ ਮਾਰ ਕੇ ਜਿਹੜੀਆਂ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਾ। ਸੋ ਜਦੋਂ ਇਹ ਜਿੱਤ ਜਾਣਗੇ ਤਾਂ ਇੱਥੇ ਜ਼ਰੂਰ ਆਣਗੇ ਵੀ ਜ਼ਰੂਰ। ਇਹ ਨਹੀਂ ਹੋਊਗਾ ਕਿ ਹੋਰ ਜਿਹੜੇ ਐਮਪੀ ਸਾਹਿਬਾਨ ਇੱਕ ਵਾਰ ਜਿੱਤ ਜਾਂਦੇ ਆ, ਫਿਰ ਉਸ ਏਰੀਏ ਦੇ ਵਿੱਚ ਕਦੇ ਉਹਨਾਂ ਦੇ ਦਰਸ਼ਨ ਨਹੀਂ ਹੁੰਦੇ। ਸੋ ਢਿੱਲੋਂ ਸਾਹਿਬ ਨੇ ਇਹ ਗੱਲ ਯਕੀਨੀ ਕੀਤੀ ਆ ਕਿ ਅਸੀਂ ਇੱਕ ਵਾਰ ਨਹੀਂ, ਦਸ ਵਾਰ ਗੇੜਾ ਮਾਰਾਂਗੇ, ਇੱਕ ਵਾਰ ਸਾਨੂੰ ਜਿਹੜਾ ਮੌਕਾ ਉਹ ਜ਼ਰੂਰ ਦਿੱਤਾ ਜਾਵੇ। ਸੋ ਅਸੀਂ ਆਪਣੇ ਵੱਲੋਂ ਜਿਹੜਾ ਆ ਉਹ ਪੂਰਾ ਇਹਨਾਂ ਨੂੰ ਯਕੀਨ ਦਿਵਾਉਂਦੇ ਆ ਕਿ ਇੱਕ ਇੱਕ ਵੋਟ ਇਹਨਾਂ ਨੂੰ ਜ਼ਰੂਰ ਪਾਵਾਂਗੇ। ਸੋ ਇੱਥੇ ਆਇਆਂ ਦਾ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।